ਅਗਰ ਕੋਈ ਆਖੇ ਸੂਰਜ ਮੇਰੇ ਘਰ ਦੇ ਚ ਆ ਜਾਏ, ਮੇਰੇ ਕਮਰੇ 'ਚ ਮੇਰੇ ਨਾਲ ਬੈਠੇ, ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਸੂਰਜ, ਉਹਦੀ ਕਿਰਨ ਆ ਸਕਦੀ, ਉਹਦੀ ਰੋਸ਼ਨੀ ਆ ਸਕਦੀ ਹੈ, ਸੂਰਜ ਨਹੀਂ ਆ ਸਕਦਾ। ਤੇ ਸੂਰਜ ਆ ਵੀ ਗਿਆ ਤੇ ਤੂੰ ਹੋ ਵੀ ਨਹੀਂ ਸਕਦਾ, ਫਿਰ ਗੱਲ ਖਤਮ। ਪ੍ਰਭੂ ਦੇ ਗੁਣ ਅੰਦਰ ਪ੍ਰਵੇਸ਼ ਕਰ ਸਕਦੇ ਨੇ, ਉਹਦਾ ਚਾਨਣਾ ਅੰਦਰ ਪ੍ਰਵੇਸ਼ ਕਰ ਸਕਦਾ, ਉਹਦੀ ਰੋਸ਼ਨੀ ਅੰਦਰ ਪ੍ਰਵੇਸ਼ ਕਰ ਸਕਦੀ ਹੈ। ਰੋਸ਼ਨੀ ਸੂਰਜ ਦਾ ਹੀ ਰੂਪ ਆਉਂਦੀ, ਔਰ ਕੀ ਹੈ? ਪ੍ਰੇਮ ਹਰਿ ਕੋ ਰੂਪ ਹੈ, ਤਿਉ ਹਰ ਪ੍ਰੇਮ ਸਰੂਪ, ਏਕ ਹੋਏ ਦੋਇਓ ਮਿਲੇ ਜਿਉ ਸੂਰਜ ਔਰ ਧੂਪ। ਜਿਵੇਂ ਚਾਨਣਾ ਤੇ ਸੂਰਜ ਇੱਕੋ ਨੇ, ਤਿਵੇਂ ਗੁਣ ਤੇ ਪ੍ਰਮਾਤਮਾ ਇੱਕੋ ਹੀ ਨੇ। ਸਭ ਗੁਣ ਤੇਰੇ ਮਹਿ ਨਹੀਂ ਕੋਈ। ਕਿਰਨਾਂ ਦੇ ਰਾਹੀਂ ਸੂਰਜ ਰੋਸ਼ਨੀ ਵੰਡਦਾ ਹੈ, ਗੁਣਾਂ ਦੇ ਰਾਹੀਂ ਪ੍ਰਮਾਤਮਾ ਦਾ ਚਾਨਣਾ ਹਿਰਦੇ ਤੱਕ ਪਹੁੰਚਦਾ ਹੈ। ਧਾਰਮਿਕ ਮਨੁੱਖ ਦੀ ਕਿਸ ਤਰ੍ਹਾਂ ਪਹਿਚਾਣ ਹੋਵੇਗੀ? ਗੁਣਾਂ ਦਾ ਚਾਨਣਾ ਹੋਵੇਗਾ, ਪ੍ਰੇਮ ਹੋਵੇਗਾ, ਗਿਆਨ ਹੋਵੇਗਾ, ਦਇਆ ਹੋਵੇਗੀ, ਸਮਦ੍ਰਿਸ਼ਟੀ ਹੋਵੇਗੀ, ਨਿਰਵੈਰਤਾ ਹੋਵੇਗੀ, ਨਿਰਭੈਤਾ ਹੋਵੇਗੀ।